ਅੱਜ ਧਰਨਾ ਜਿਹੜਾ ਵਾ, ਇਹ ਸਿਧਾਂਤਕ ਧਰਨਾ ਵਾ। ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੇ, ਅਸੀਂ ਇਨਸਾਫ ਲੈਣਾ ਚਾਹੁੰਦੇ ਆ।
ਕਰਦੇ ਨੇ ਧੰਨਵਾਦ। ਸਰਦਾਰ ਸਰਬਜੀਤ ਸਿੰਘ ਜੀ
ਅਕਾਲੀ ਦਲ ਦਾ ਜ਼ਿਲ੍ਹੇ ਜਥੇ ਦਾ ਜਨਰਲ ਸਕੱਤਰ ਸੀਗਾ ਢਿਲਵਾਂ ਤੋਂ ਪੱਪੂ ਸਰਪੰਚ, ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਸਰਪੰਚ ਬਣਦਾ ਆਇਆ ਵਾ।
ਉਹਨਾਂ ਵੱਲੋਂ ਪਿਆਰ ਬਲਵੀਰ ਸਿੰਘ
ਇੱਕ ਵਾਰੀ ਬੂਥ ਦੇ ਉੱਤੇ ਸੁੱਖੀ ਰੰਧਾਵੇ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਧੱਕਮ ਧੱਕੇ ਵਿੱਚ ਇਹਦੀ ਪੱਗ ਲੱਗ ਗਈ ਸੀ।
ਬਾਬਾ ਸੁਖਵਿੰਦਰ
ਉਹ ਗੁੱਸਾ ਰੱਖਦਿਆਂ ਹੋਇਆਂ ਇਹਨੇ ਪਿੱਛੇ ਗੈਂਗਸਟਰਾਂ ਕੋਲੋਂ ਜੱਗੂ ਭਗਵਾਨਪੁਰ ਦੇ ਨੂੰ ਕਹਿ ਕੇ ਤੇ ਸੁੱਖੀ ਰੰਧਾਵੇ ਨੇ ਪੱਪੂ ਦਾ ਕਤਲ ਕਰਵਾਇਆ।
ਉਹਨਾਂ ਵੱਲੋਂ ਮਾਇਆ
ਅੱਜ ਉਹਦੇ ਉਦੋਂ ਵੀ ਅਸੀਂ ਐਸਐਸਪੀ ਦਾ ਘਿਰਾਓ ਕੀਤਾ ਸੀਗਾ, ਅਕਾਲੀ ਦਲ ਦਾ ਪ੍ਰਧਾਨ ਜੀ ਵੀ ਆਏ ਸੀਗੇ ਤੇ ਆਪਣੇ ਮਜੀਠੀਆ ਸਾਹਿਬ ਵੀ ਆਏ ਸੀ, ਹੋਰ ਲੀਡਰਸ਼ਿਪ ਵੀ ਆਈ ਸੀ। ਲੇਕਿਨ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਕੈਬਨਿਟ ਵਿੱਚ ਇਹਨੇ ਰੌਲਾ ਪਾ ਕੇ ਤੇ ਉਹ ਇਨਕੁਆਇਰੀ ਬੰਦ ਕਰ ਦਿੱਤੀ। ਹੁਣ ਮੈਂ ਸਮਝਣਾ ਕਿ ਮਾਰਨ ਵਾਲੇ ਜਿਹੜੇ ਆ, ਉਹਦੇ ਜੱਗੂ ਭਗਵਾਨਪੁਰ ਦੇ ਸੱਕੇ ਭਰਾ ਨੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਭੰਬਰੇ ਦੇ ਮੋਬਾਈਲ ਤੋਂ ਇਹਨੇ ਸਾਡੇ ਨਾਲ ਗੱਲ ਕੀਤੀ ਵੀ ਮੈਂ ਸਾਂਭ ਲਾਂਗਾ, ਤੁਸੀਂ ਇਹਨੂੰ ਰੇਡ ਦਿਓ। ਤੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ, ਜਿਹੜੀ ਅੱਗੇ ਗੱਲ ਅਸੀਂ ਕਰਦੇ ਸੀ।
ਪੰਜਾਬ ਸਿੰਘ ਜੀ, ਸਰਦਾਰ ਅਵਿਆਰ ਸਿੰਘ।
ਉਹਦੇ ਕਹਿਣ ਤੇ ਮਾਰਨ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਘਰ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਅਕਾਲੀ ਦਲ ਕਹਿ ਰਿਹਾ ਸੁੱਖੀ ਨੇ ਮਰਵਾਇਆ ਵਾ। ਤੇ ਮੈਂ ਇਹ ਸਮਝਣਾ ਕਿ ਪੰਜਾਬ ਦੀ ਸਰਕਾਰ ਅਜੇ ਵੀ ਸੁੱਤੀ ਪਈ ਹੈ। ਲੋਕਲ ਐਮਐਲਏ ਸਾਹਿਬ ਆਮ ਪਾਰਟੀ ਦਾ, ਉਹ ਵੀ ਕਹਿ ਰਿਹਾ ਵੀ ਇਹ ਤੇ ਕਤਲ ਦਾ ਪਰਚਾ ਹੋਣਾ ਚਾਹੀਦਾ ਵਾ। ਉਹ ਇਹ ਵੀ ਕਹਿ ਰਹੇ ਨੇ ਕਿ ਸਾਡੀ ਮਾਂ ਨੂੰ ਵੀ ਜੱਗੂ ਭਗਵਾਨਪੁਰੀਆ ਕਹਿ ਰਿਹਾ ਸਾਡੀ ਮਾਂ ਨੂੰ ਵੀ ਇਹਨੇ ਕਤਲ ਕਰਵਾਇਆ ਵਾ। ਤੇ ਮੈਂ ਇਹ ਸਮਝਣਾ ਵਾ ਕਿ ਕਤਲਾਂ ਦਾ, ਕ੍ਰਾਈਮ ਦਾ ਇਹ ਬਾਦਸ਼ਾਹ ਵਾ। ਇਹਨੇ ਆਪਣੇ ਸਹੁਰੇ ਵੀ ਆਪਣੇ ਸਾਲਿਆਂ ਕੋਲੋਂ ਦੋ ਸੱਕੇ ਪਿਓ ਪੁੱਤ ਮਰਵਾਤੇ ਨੇ ਜ਼ਮੀਨ ਦੇ ਝਗੜੇ ਤੋਂ, ਮਾਮੂਲੀ ਗੱਲ ਤੋਂ। ਉੱਥੇ ਵੀ ਇਹਦੀ ਮੰਗ ਉੱਠੀ ਵੀ ਇਹ ਬੰਦੇ ਨੇ ਬਹਿ ਕੇ ਮਰਵਾਏ ਨੇ, ਉੱਥੇ ਵੀ ਇਹ ਗੋਲਮੋਲ ਕਰ ਗਿਆ ਵਾ। ਇਹਨੇ ਬਹੁਤ ਸਾਰੇ ਕਤਲ ਪੰਜਾਬ ਵਿੱਚ ਕਰਵਾਏ ਨੇ। ਇਸ ਬੰਦੇ ਦੀ ਸੀਬੀਆਈ ਕੋਲੋਂ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਤੇ ਇਹਦੇ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ 7 ਸਾਲ ਹੋ ਗਏ ਆ, ਧਰਨਾ ਬਹੁਤ ਲੇਟ ਲੱਗਿਆ?
ਧਰਨਾ ਅਸੀਂ ਅੱਗੇ ਵੀ ਲਾਇਆ ਸੀ, ਅੱਗੇ ਵੀ ਘਿਰਾਓ ਕੀਤਾ ਸੀਗਾ। ਕਾਂਗਰਸ ਦੀ ਸਰਕਾਰ ਸੀਗੀ, ਇਹਨਾਂ ਪੇਸ਼ ਨਹੀਂ ਸਾਡੀ ਜਾਣ ਦਿੱਤੀ। ਔਰ ਉਦੋਂ ਵੀ ਇਹਨੇ ਕੈਬਨਿਟ ਦੀ ਮੀਟਿੰਗ ਵਿੱਚ, ਜਾਖੜ ਸਾਹਿਬ ਕਹਿੰਦੇ ਨੇ, ਇਹਨੇ ਕੈਬਨਿਟ ਦੀ ਮੀਟਿੰਗ ਵਿੱਚ ਹੱਥ ਜੋੜ ਕੇ ਪੱਲਾ ਪਾ ਕੇ ਤਰਲਾ ਮਾਰਿਆ ਸੀ ਵੀ ਹੁਣ ਤੁਸੀਂ ਮੇਰੇ ਤੇ ਕਤਲ ਦਾ ਪਰਚਾ ਕਰਵਾਓਗੇ ਇਨਕੁਆਇਰੀ ਕਰਾ ਕੇ, ਤੇ ਉਹ ਇਨਕੁਆਇਰੀ ਦੱਬੀ ਗਈ ਸੀ।
ਕਿੰਨੀ ਉਮੀਦ ਹੈ ਇਸ ਸਰਕਾਰ?
ਤੋਂ ਤੁਹਾਨੂੰ ਇਨਸਾਫ ਦੀ।
ਚਟਾਨਾਂ ਨਾਲ ਟਕਰਾ ਕੇ
ਅਸੀਂ ਜਾਰੀ ਰੱਖਾਂਗੇ, ਜੇ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਇਹ ਤੇ ਕਤਲ ਦਾ ਪਰਚਾ ਹੋਣਾ ਹੀ ਹੋਣਾ ਵਾ।
ਸਾਡੀ ਹੱਡੀ ਤੇ ਮਾਰੇਗਾ, ਤੇਰੀ ਸ਼ਮਸ਼ੀਰ ਸਾਡਾ ਜਿਸਮ
ਔਰ ਮੇਰੇ ਤੇ ਵੀ ਇਹਨੇ ਪਰਚੇ ਕਰਵਾਏ ਸੀ, ਇਹ ਕਰੈਕਟਰ ਤੋਂ ਡਿੱਗੇ ਹੋਏ, ਇਹ ਵੀ ਤਿਆਰ ਰਵੇ, ਇਹਦੇ ਤੇ ਵੀ ਹੁਣ ਹੋਣ ਵਾਲੇ ਨੇ।
ਨਹੀਂ ਰਹਿਣੀ, ਨਹੀਂ ਰਹਿਣੀ ਤੇਰੀ ਇਹ ਜਫਾ ਸਾਕੀ।
ਧਰਨਾ ਸਾਹਿਬ, ਜਿਹੜਾ ਧਰਨਾ ਤੁਸੀਂ ਦਿੱਤਾ ਵਾ,
ਹਾਂ,
ਤੇਰੇ ਮੈਖਾਨਿਆਂ ਦੀ ਬਦਲ ਜਾਵੇਗੀ ਹਵਾ ਸਾਕੀ।
ਜਿਹੜਾ ਧਰਨਾ ਦਿੱਤਾ ਵਾ, ਥਾਣਾ ਕੋਟਲੀ ਨੂੰ ਦੋਨੇ ਕੇਸ, ਸੁਖਜਿੰਦਰ ਰੰਧਾਵੇ ਨੂੰ ਵੀ ਥਾਣਾ ਕੋਟਲੀ ਪੈਂਦਾ ਤੇ ਪੱਪੂ ਢਿੱਲਵਾਂ ਨੂੰ ਵੀ ਕੋਟਲੀ ਪੈਂਦਾ।
ਤੇਰੀ ਮਗਰੂਰ ਬੋਤਲ ਨੇ ਸਾਡੇ ਠੂਠੇ ਤੇ ਝੁਕ ਜਾਣਾ, ਅਸੀਂ ਖੁਦ ਸਾਕੀ ਹਾਂ ਬਣ ਜਾਣਾ।
ਧਰਨਾ ਤੁਸੀਂ ਸਵੇਰੇ ਦੇ ਰਹੇ ਹੋ।
ਤੂੰ ਬੇਸ਼ੱਕ ਖਾਲਸਾ ਜਿੰਦਾਬਾਦ ਸੀ,
ਮੈਂ ਸਮਝਦਾ ਵਾਂ ਇਹ ਹੈੱਡਕੁਆਟਰ ਆ, ਇਹ ਸਬ ਡਿਵੀਜ਼ਨ ਹੈ,
ਖਾਲਸਾ ਕਦੇ ਉਹ ਖਾਲਸਾ ਫੌਜ ਇਹਨੂੰ ਝੁਕਾਉਣ ਵਾਲੇ ਦੁਨੀਆ ਤੋਂ ਚਲ ਗਏ।
ਤਹਿਸੀਲ ਦਾ ਵੀ, ਡੀਐਸਪੀ ਦਾ ਵੀ। ਇਸ ਕਰਕੇ ਇੱਥੇ ਧਰਨਾ ਦੇ ਰਹੇ ਆ।
ਖਾਲਸਾ
ਅਸੀਂ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਏ।
ਤੇਰਾ
ਆਪਾਂ ਇਹਨੂੰ ਏਦਾਂ ਨਹੀਂ ਗਾ ਮਾਰਨਾ, ਅਸੀਂ ਲੋਕਾਂ ਦੇ ਦਿਲ ਜਿੱਤ ਕੇ ਲੋਕਾਂ ਕੋਲੋਂ ਵੋਟਾਂ ਨਾਲ ਮਰਵਾਉਣਾ ਇਹਨੂੰ।
ਕਰੇਗਾ ਖਾਲਸਾ।
ਬ੍ਰਦਰ ਦਾ 2019 ਦੇ ਵਿੱਚ ਜੱਗੂ ਭਗਵਾਨਪੁਰ ਦੇ ਗੁੰਡਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ, ਸੁੱਖੀ ਰੰਧਾਵੇ ਨੇ।
ਲੈ ਕੇ ਆਏ ਨੇ। ਇਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਵਾਲਾ ਜੀ ਦਾ ਮੈਂ ਜ਼ਿਕਰ ਕੀਤਾ, ਉਹ ਵੀ ਆਏ ਨੇ। ਪਰਿਵਾਰ ਸਰਦਾਰ ਪਾਲ ਸਿੰਘ ਜੀ ਠੱਕਰਪੁਰਾ, ਢਾਡੀ ਗਿਆਨੀ ਲੱਖਾ ਸਿੰਘ ਜੀ ਮਾਨੇਪੁਰ ਮੈਂ ਹਾਜ਼ਰ ਕਰਦੇ ਨੇ।
ਅਸੀਂ ਉਸ ਸਮੇਂ ਵੀ 2019 ਦੇ ਵਿੱਚ ਅਸੀਂ ਹਾਈ ਕੋਰਟ ਦਾ ਰੁਖ ਕੀਤਾ ਸੀਗਾ। ਹਾਈ ਕੋਰਟ 'ਚ ਪਟੀਸ਼ਨ ਪਾਈ ਸੀਗੀ ਵੀ ਇਹ ਸੁੱਖੀ ਰੰਧਾਵਾ ਕਾਤਲ ਆ ਸਾਡਾ ਤੇ ਇਹਦਾ FIR ਵਿੱਚ ਨਾਂ ਪਾਇਆ ਜਾਵੇ।
ਕੁਲਜੀਤ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, ਸਰਦਾਰ ਪੰਜਾਬ ਸਿੰਘ ਜੀ, ਸਰਦਾਰ ਅਦਿਆਰ ਸਿੰਘ, ਇਹ ਸਾਰੇ ਇੱਕ ਇੱਕ ਬੰਦਾ ਨੇ।
ਉਸ ਸਮੇਂ ਇਹਦੀ ਇਨਕੁਆਇਰੀ ਜਿਹੜੀ ਹੈ ਚੱਲਣ ਲੱਗੀ ਤੇ ਇਹ ਬੰਦਾ ਸੁੱਖੀ ਰੰਧਾਵਾ ਕੈਪਟਨ ਦੇ ਅੱਗੇ ਰੋਇਆ ਵੀ ਮੈਂ ਮਿਨਿਸਟਰ ਆ, ਮੇਰੇ ਮਿਨਿਸਟਰ ਹੁੰਦਿਆਂ ਮੇਰੀਆਂ ਇਨਕੁਆਇਰੀਆਂ ਚੱਲ ਰਹੀਆਂ ਵਾ ਤੇ ਮੇਰੀ ਮਦਦ ਕਰੋ।
ਇੱਕ ਇੱਕ ਪਿੰਡ ਸਮਝੋ, ਇੱਕ ਇੱਕ ਬੰਦਾ ਨਹੀਂ, ਇਹ ਇੱਕ ਇੱਕ ਪਿੰਡ ਹੈ। ਇੰਨੀ ਜ਼ਿੰਮੇਵਾਰੀ ਦੇ ਨਾਲ ਇਹ ਆਏ ਸਾਰੇ। ਸਰਦਾਰ ਸਰਬਜੀਤ ਸਿੰਘ ਬੜੀ ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਉਸ ਸਮੇਂ ਸਰਦਾਰ ਆਪਣਾ ਕੈਪਟਨ ਅਮਰਿੰਦਰ ਸਿੰਘ ਨੇ ਇਹਦੀ ਇਨਕੁਆਇਰੀ ਜਿਹੜੀ ਉਹ ਦੱਬਤੀ ਆ।
ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਵੈਰੋਕਿਆ ਵਾਲੇ ਸਾਰਾ ਪ੍ਰਬੰਧ ਦੇਖ ਰਹੇ ਨੇ, ਧੰਨਵਾਦ ਕਰਦਾ।
ਹੁਣ ਇਸ ਟਾਈਮ ਜੱਗ ਜ਼ਾਹਰ ਹੋ ਗਿਆ ਜਦੋਂ ਜੱਗੂ ਭਗਵਾਨਪੁਰੀਏ ਦੇ ਭਰਾ ਨੇ ਆਸਟ੍ਰੇਲੀਆ 'ਚ ਬੈਠੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਵੀ ਸੁੱਖੀ, ਆਪਣੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਸਹੁੰ ਖਾ ਵੀ ਤੂੰ ਸਾਨੂੰ ਫੋਨ ਕਰਕੇ ਨਹੀਂ ਢਿੱਲੋਂ ਵਾਲੇ ਪੱਪੂ ਨੂੰ ਮਰਵਾਇਆ, ਵੀ ਪੱਪੂ ਨੂੰ ਮਾਰ ਦੋ, ਮੈਂ ਮਗਰ ਬੈਠਾ, ਮੈਂ ਆਪੇ ਸਾਰਾ ਕੁਝ ਸੰਭਾਲ ਲੂੰਗਾ।
ਸਰਦਾਰ ਬਲਵੰਤ ਸਿੰਘ ਜੀ ਸਰਪੰਚ ਸਾਹਿਬ ਕਿਆ ਆਦਰ ਕਰਦੇ ਨੇ। ਆਓ ਅਗਲਾ ਜਥਾ ਬੜੀ ਚੜ੍ਹਦੀ ਕਲਾ ਵਾਲਾ ਆਉਣ ਲੱਗਾ। ਮੈਂ ਹੱਥ ਜੋੜ ਕੇ ਤੁਹਾਨੂੰ ਫਿਰ ਬੇਨਤੀ ਕਰਦਾ ਵੀ ਬਲਾਕ ਵੱਡਾ, ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਤੁਹਾਡੇ ਕੋਲੋਂ, ਪਰ ਤੁਹਾਡਾ ਸਹਿਯੋਗ ਬੜਾ ਜ਼ਰੂਰੀ ਹੈ। ਜੇ ਤੁਸੀਂ ਬੈਠ ਜਾਓ ਸਾਰੇ ਤੇ ਵਧੀਆ ਰੌਣਕ ਬਣੇਗੀ।
ਇਹ ਬੰਦੇ ਦੇ ਉੱਤੇ FIR ਹੋਣੀ ਚਾਹੀਦੀ ਆ ਤੇ ਸਾਡੇ ਕੇਸ ਦੀ ਜਾਂਚ।